ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ Gobind ghat ਤੋਂ ਸ਼੍ਰੀ Hemkund Sahib ਦਾ ਸਫ਼ਰ ਦਿਖਾਉਂਦੇ ਹਾਂ ਤੁਹਾਨੂੰ। ਸਫ਼ਰ ਸ਼ੁਰੂ ਹੁੰਦਾ ਹੈ ਜੀ ਆਪਣਾ ਇੱਕ ਗੱਡੀ 'ਚ ਬਹਿ ਕੇ, ਜਿੱਥੋਂ ਉਹ ਪੱਕੇ ਜਿਹੇ ਰਸਤੇ ਤੁਹਾਨੂੰ ਉੱਪਰ ਤੱਕ ਲੈ ਜਾਂਦਾ ਆ, ਅਤੇ ਜਿੱਥੋਂ ਫਿਰ ਅੱਗੇ ਜਾ ਕੇ ਤੁਹਾਡੀ ਸੱਤ ਕਿਲੋਮੀਟਰ ਵਾਲੀ ਜਿਹੜੀ ਚੜ੍ਹਾਈ, ਉੱਥੋਂ ਰਸਤਾ ਸ਼ੁਰੂ ਹੋ ਜਾਂਦਾ। ਬਜ਼ੁਰਗ ਮਿਲਦੇ ਨੇ ਰਸਤੇ ਦੇ ਵਿੱਚ ਤਾਂ ਮੋਟੀਵੇਸ਼ਨ ਬੰਦਾ ਹੋਰ ਹੋ ਜਾਂਦਾ ਆ। ਦੇਖੋ ਨੀਚੇ ਫਿਰ ਕਿਲੋਮੀਟਰ ਤੁਰ ਕੇ ਤੁਸੀਂ ਜਿਹੜੀਆਂ ਦੁਕਾਨਾਂ ਹੁੰਦੀਆਂ ਨੇ ਉੱਥੋਂ ਆਪਾਂ ਖਾਧਾ ਪੀਤਾ, ਨਿੰਬੂ ਪਾਣੀ ਪੀਤਾ, ਗਲੂਕੋਸ ਘੋਲ ਕੇ ਪੀਤਾ, ਫਿਰ ਜੈਕਾਰੇ ਲਾ ਕੇ ਅੱਗੇ ਵਧੇ। ਬਜ਼ੁਰਗ ਮਿਲਦੇ ਗਏ, ਗੱਲਾਂ ਕਰਦੇ ਗਏ, ਇੱਦਾਂ ਲੱਗੇ ਕਿ ਸਾਡੇ ਦਾਦਾ ਦਾਦੀ, ਸਾਡੇ ਭੈਣ ਭਰਾ ਸਾਰੇ ਨਾਲ ਨੇ। ਇੰਨੇ ਚੰਗੇ ਲੋਕ ਹੁੰਦੇ ਨੇ ਨਾਲ ਤੁਹਾਡੇ ਕਿ ਜਿਹੜੇ ਤੁਹਾਡੇ ਨਾਲ ਆਪਣੇ ਜਾਂਦੇ ਨੇ, ਤੁਸੀਂ ਉਹਨਾਂ ਨਾਲ ਨਹੀਂ ਰਹਿੰਦੇ, ਤੁਸੀਂ ਉੱਥੇ ਜਿਹੜੀ ਸੰਗਤ ਹੁੰਦੀ ਹੈ ਤੁਸੀਂ ਉਹਨਾਂ ਨਾਲ ਮਿਲ ਜਾਂਦੇ ਹੋ। ਜਿੱਦਾਂ ਦੇਖੋ ਕਿਵੇਂ ਹੱਥ ਫੜ ਕੇ ਲੈ ਕੇ ਜਾਂਦੇ ਇੱਕ ਦੂਜੇ ਦਾ, ਸਾਰੇ ਬਹਿ ਬਹਿ ਕੇ ਜਾਂਦੇ ਨੇ, ਰੈਸਟ ਕਰਦੇ ਇੱਕ ਦੂਜੇ ਨਾਲ, ਗੱਲਾਂ ਬਾਤਾਂ ਕਰਦੇ ਨੇ, ਦੱਸਦੇ ਨੇ ਕਿ ਤੁਸੀਂ ਕਿੰਨੀ ਵਾਰ ਯਾਤਰਾ ਕੀਤੀ, ਕਿਵੇਂ ਦਾ ਸਫ਼ਰ ਰਿਹਾ। ਅਤੇ ਉਸ ਤੋਂ ਬਾਅਦ ਆਪਾਂ ਬਜ਼ੁਰਗਾਂ ਨੂੰ ਪੁੱਛਿਆ, ਹਰ ਇੱਕ ਬਜ਼ੁਰਗ ਨੂੰ ਪੁੱਛਿਆ ਕਿ ਬਾਬਾ ਜੀ ਯਾਤਰਾ ਕਿਵੇਂ ਰਹੀ? ਹਰੇਕ ਨੇ ਸਾਨੂੰ ਇਹੀ ਆਨਸਰ ਸੀਗਾ, ਚੜ੍ਹਦੀ ਕਲਾ ਜੀ। ਅਤੇ ਆਹ ਦੇਖੋ ਕਿਵੇਂ ਫੜ ਫੜ ਕੇ ਲਿਆਉਂਦੇ ਨੇ, ਹੈ ਨਾ। ਅਤੇ ਇਹਨਾਂ ਬਾਬਾ ਜੀ ਨੇ ਮੈਨੂੰ ਇਹ ਗੱਲ ਕਹੀ ਕਿ ਮੇਰਾ ਦਿਲ ਕਰਦਾ ਕਿ ਮੈਂ ਫੇਰ ਵਾਪਸ ਜਾ ਕੇ ਫੇਰ ਆਵਾਂ, ਕਿ ਇੰਨਾ ਮਜ਼ਾ ਆਉਂਦਾ ਹੈ ਦਰਸ਼ਨ ਕਰਕੇ ਕਿ ਥਕਾਵਟ ਥਕੂਵਟ ਤਾਂ ਕਹਿੰਦੇ ਬਿਲਕੁਲ ਨਹੀਂ ਹੈ, ਦਰਸ਼ਨ ਕਰਕੇ ਸਾਰੀ ਥਕਾਵਟ ਲੱਥ ਜਾਂਦੀ। ਆਹ ਦੇਖੋ ਕਿਵੇਂ ਬਜ਼ੁਰਗ ਜਾਂਦੇ ਨੇ, ਇਹਨਾਂ ਤੋਂ ਹੀ ਹੌਸਲਾ ਬਹੁਤ ਮਿਲਦਾ ਆ। ਮੈਂ ਜਿੰਨੀਆਂ ਵੀ ਗੱਲਾਂ ਕੀਤੀਆਂ ਇਹਨਾਂ ਨਾਲ, ਮੈਂ ਇਹਨਾਂ ਦੇ ਜਿੱਦਾਂ ਇਹਨਾਂ ਨੇ ਮੈਨੂੰ ਗੱਲਾਂ ਦੱਸੀਆਂ, ਇਹਨਾਂ ਦੇ ਸਹਾਰੇ ਮੈਂ ਅੱਗੇ ਵੱਧਦਾ ਗਿਆ। ਥਕਾਵਟ ਸਾਨੂੰ ਬਹੁਤ ਹੋ ਗਈ ਸੀ, ਪਰ ਜਦੋਂ ਬਜ਼ੁਰਗਾਂ ਨੂੰ ਦੇਖਦੇ ਸੀਗੇ, ਬੱਚਿਆਂ ਨੂੰ ਦੇਖਦੇ ਸੀ, ਤਾਂ ਇੱਦਾਂ ਲੱਗਦਾ ਸੀ ਲੈ ਥਕਾਵਟ ਆਪੇ ਲੱਥ ਜਾਂਦੀ ਸੀਗੀ ਇਹਨਾਂ ਨੂੰ ਦੇਖ ਕੇ। ਫਿਰ ਆਹ ਦੇਖੋ ਕੁਦਰਤ ਦੇ ਕਰਿਸ਼ਮੇ ਦੇਖਦੇ ਗਏ। ਅੱਗੇ ਫਿਰ ਜਾ ਕੇ ਆਪਾਂ ਅੱਧੇ ਕੁ ਰਸਤੇ 'ਚ ਮੇਰੇ ਖਿਆਲ ਨਾਲ ਪਹੁੰਚ ਗਏ ਹਾਂ। ਇਸ ਤੋਂ ਬਾਅਦ ਅੱਧਾ ਕੁ ਰਸਤਾ ਰਹਿ ਜਾਂਦਾ ਆ। ਆਹ ਦੇਖੋ ਪੁਲ ਅਤੇ ਨੀਚੇ ਵਗਦਾ ਦਰਿਆ, ਕਿੰਨਾ ਸੋਹਣਾ ਪਾਣੀ ਅਤੇ ਬਹੁਤ ਸੋਹਣੀਆਂ ਪਹਾੜੀਆਂ, ਵਿਊ ਤੁਹਾਨੂੰ ਬੜੇ ਸੋਹਣੇ ਮਿਲਣੇ ਨੇ ਉਹ ਰਸਤੇ ਦੇ ਵਿੱਚ। ਆਹ ਦੇਖੋ ਕਿੱਦਾਂ ਫੜ ਕੇ ਲੈ ਕੇ ਜਾਂਦੇ ਨੇ, ਹੈਲਪ ਕਰਦੇ ਨੇ ਇੱਕ ਦੂਜੇ ਦੀ। ਆਹ ਬਜ਼ੁਰਗਾਂ ਨਾਲ ਮੈਂ ਬਹੁਤ ਗੱਲਾਂ ਕੀਤੀਆਂ। ਆਹ ਦੇਖੋ ਮਾਤਾ, ਵਾਹ ਜੀ ਵਾਹ, ਕਿਆ ਬਾਤ ਆ। ਮਾਤਾ ਵਿਚਾਰੀ ਹਿੰਮਤ ਨਹੀਂ ਹਾਰੀ, ਮਾਤਾ ਨੇ ਪੂਰੇ ਰਸਤੇ ਤੁਰ ਕੇ ਗਈ ਮਾਤਾ। ਆਹ ਦੇਖੋ ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਇੱਦਾਂ ਲੱਗੇ ਕੋਈ ਆਪਣੇ ਪਰਿਵਾਰ ਦੇ ਮੈਂਬਰ ਨੇ। ਇੰਨੇ ਚੰਗੇ ਲੋਕ ਤੁਹਾਨੂੰ ਇੱਦਾਂ ਮੋਟੀਵੇਸ਼ਨ ਕਰਨਗੇ। ਆਹ ਜਵਾਕ ਦੇਖੋ, ਇਹ ਜਵਾਕ ਆਪਣੇ ਬਾਪੂ ਨੂੰ ਕਹਿੰਦਾ ਡੈਡੀ ਡੰਡਾ ਫੜਾ ਦੇ। ਇਹ ਘੋੜਿਆਂ ਤੋਂ ਡਰਦਾ ਸੀ, ਕਹਿੰਦਾ ਡੈਡੀ ਮੈਨੂੰ ਡੰਡਾ ਫੜਾ ਦੇ, ਮੈਂ ਘੋੜਿਆਂ ਨੂੰ ਮਾਰੂ। ਆਹ ਦੇਖਿਓ, ਆਹ ਦੇਖੋ ਇਹ ਅਤੇ ਹੈਲੀਕਾਪਟਰ ਵੀ ਕਰ ਸਕਦੇ ਹੋ। ਉਸ ਤੋਂ ਬਾਅਦ ਆਪਾਂ ਪਹੁੰਚ ਜਾਂਦੇ ਹਾਂ ਜੀ ਗੋਬਿੰਦ ਧਾਮ ਤੱਕ। ਇਹ ਉਹਦਾ ਗੋਬਿੰਦ ਘਾ ਗੋਬਿੰਦ ਧਾਮ ਦਾ ਹੈਲੀਪੈਡ ਆ। ਅਤੇ ਉੱਥੇ ਫਿਰ ਆਪਾਂ ਬਹਿ ਕੇ ਕੀਤਾ ਥੋੜ੍ਹਾ ਜਿਹਾ ਆਰਾਮ। ਥੋੜ੍ਹਾ ਜਿਹਾ ਆਰਾਮ ਜਦੋਂ ਕਰਨ ਲੱਗੇ, ਸਾਰਾ ਵੱਡਾ ਪਾਰਕ ਦੇ ਵਿੱਚ ਸਾਰੇ ਲੋਕ ਇੱਥੇ ਆ ਕੇ ਬੈਠੀ ਜਾਂਦੇ ਸੀ ਜਿਹੜੇ ਤੁਰ ਕੇ ਥੱਲੋਂ ਆਉਂਦੇ ਸੀਗੇ। ਫਿਰ ਜੀ ਆਪਾਂ ਮਾਰਕੀਟ ਦੇ ਵਿੱਚ ਪਹੁੰਚਦੇ ਹਾਂ। ਗੁਰਦੁਆਰਾ ਸਾਹਿਬ ਤੋਂ ਬਾਹਰ ਜਿਹੜੀ ਮਾਰਕੀਟ ਆ, ਕੁਝ ਲੋਕ ਬਾਹਰ ਕਮਰੇ ਲੈ ਲੈਂਦੇ ਨੇ, ਕੁਝ ਲੋਕ ਗੁਰੂ ਘਰ ਲੈਂਦੇ ਨੇ ਕਮਰੇ। ਮਤਲਬ ਕਿ ਕਿਸੇ ਚੀਜ਼ ਦੀ ਤੰਗੀ ਨਹੀਂ ਹੁੰਦੀ ਤੁਹਾਨੂੰ। ਜਿੱਦਾਂ ਸਾਰੇ ਬਾਜ਼ਾਰ ਦੇ ਵਿੱਚ ਤੁਸੀਂ ਕੁਝ ਖਾਣਾ ਪੀਣਾ ਸਾਰਾ ਕੁਛ ਮਿਲਦਾ। ਇਹ ਕਿ ਥੋੜ੍ਹਾ ਜਿਹਾ ਮਹਿੰਗਾ ਜ਼ਰੂਰ ਹੁੰਦਾ ਆ, ਪਰ ਠੀਕ ਹੈ ਜੀ, ਵਧੀਆ ਆ ਸਾਰਾ ਕੁਛ। ਜੋ ਵੀ ਗੁਰੂ ਘਰ ਪ੍ਰਸ਼ਾਦਾ ਛਕੋ, ਜਿਹਨੇ ਬਾਹਰ ਛਕਣਾ ਬਾਹਰ ਛਕੋ, ਹਰ ਚੀਜ਼ ਤੁਹਾਨੂੰ ਮਿਲ ਜਾਂਦੀ ਹੈ ਉੱਥੇ। ਅਤੇ ਆਪਾਂ ਬਾਹਰ ਹੋਟਲ 'ਚ ਕਮਰਾ ਲੈ ਲਿਆ ਸੀਗਾ ਅਤੇ ਜਿੱਦਾਂ ਥੱਲੇ ਲੋਕ ਮਿਲੇ ਸੀਗੇ ਸਾਨੂੰ, ਉੱਪਰ ਵੀ ਇੱਥੇ ਮਿਲਦੇ ਨੇ ਗਲੀਆਂ 'ਚ, ਆਪਾਂ ਮਿਲਦੇ ਰਹੇ ਉਹਨਾਂ ਨੂੰ। ਫਿਰ ਉਸ ਤੋਂ ਬਾਅਦ ਆਪਾਂ ਲੱਤਾਂ ਦੀ ਪੂਰੀ ਵੱਜੀ ਸਾਡੀ ਬੈਂਡ, ਫਿਰ ਆਪਾਂ ਥੋੜ੍ਹੀ ਜਿਹੀ ਮਸਾਜ ਜਿਹੀ ਕਰਾਈ ਉੱਥੇ, ਫਿਰ ਸੌਂ ਗਏ। ਫਿਰ ਸਵੇਰੇ ਉੱਠਦੇ ਹਾਂ ਅਤੇ ਚਾਲੇ ਪਾ ਦਿੰਦੇ ਹਾਂ ਸੱਤ ਕਿਲੋਮੀਟਰ ਵਾਲੀ ਘਾਟੀ 'ਤੇ। ਇੱਥੋਂ ਸੱਤ ਕੁ ਕਿਲੋਮੀਟਰ ਆ ਜੀ ਸ਼੍ਰੀ Hemkund Sahib. ਬਿਲਕੁਲ ਸਿੱਧਾ ਉੱਪਰ ਨੂੰ ਤੁਰਦੇ ਜਾਣਾ ਆਪਾਂ ਸੱਤ ਕਿਲੋਮੀਟਰ। ਜਿੰਨੇ ਵੀ ਤੁਹਾਡੇ ਨਾਲ ਸੱਜਣ ਨੇ ਉਹ ਤਾਂ ਕਈ ਵਾਰ ਪਿੱਛੇ ਰਹਿ ਜਾਂਦੇ ਨੇ, ਹੈ ਨਾ। ਫਿਰ ਜਿਹੜੇ ਉੱਥੋਂ ਦੀ ਸੰਗਤ ਆ, ਜਿਹੜੇ ਦੂਰ ਦੂਰ ਤੋਂ ਲੋਕ ਆ, ਤੁਸੀਂ ਉਹਨਾਂ ਨਾਲ ਗੱਲਾਂ ਜਦੋਂ ਮਾਰਦੇ ਹੋ, ਤੁਹਾਨੂੰ ਪਤਾ ਹੀ ਨਹੀਂ ਲੱਗਦਾ ਤੁਸੀਂ ਕਿੰਨੇ ਟਾਈਮ 'ਚ ਉੱਪਰ ਲੰਘ ਜਾਂਦੇ ਹੋ। ਜਦੋਂ ਤੁਸੀਂ ਪਰਮਾਤਮਾ ਦਾ ਨਾਮ ਲੈਂਦੇ ਹੋ, ਵਾਹਿਗੁਰੂ ਵਾਹਿਗੁਰੂ ਕਰਕੇ ਜਾਂਦੇ ਹੋ, ਪਤਾ ਹੀ ਨਹੀਂ ਲੱਗਦਾ ਕਿ ਆਪਾਂ ਕਿੰਨੇ ਟਾਈਮ 'ਚ ਆਪਾਂ ਉੱਪਰ ਪਹੁੰਚ ਜਾਂਦੇ ਹਾਂ। ਅਤੇ ਆਹ ਦੇਖੋ, ਹੌਲੀ ਹੌਲੀ ਸਫ਼ਰ ਉੱਪਰ ਆਉਂਦੇ ਗਏ ਅਤੇ ਨੀਚੇ ਜਿਹੜੀਆਂ ਨਦੀਆਂ ਆਪਾਂ ਦੇਖਦੇ ਸੀ, ਉਹ ਨੀਚੇ ਛੋਟੀਆਂ ਛੋਟੀਆਂ ਲੱਗਣ ਲੱਗ ਪਈਆਂ, ਹੈ ਨਾ। ਉਸ ਤੋਂ ਬਾਅਦ ਮੇਰੇ ਸਾਥੀ ਥੋੜ੍ਹੇ ਜਿਹੇ ਜਿਵੇਂ ਪਿੱਛੇ ਰਹਿ ਗਏ, ਹੈ ਨਾ, ਮੈਂ ਕਾਫੀ ਅੱਗੇ ਆ ਗਿਆ ਸੀਗਾ। ਮੈਂ ਉਹਨਾਂ ਦੀ ਵੇਟ ਜੇ ਕਰਦਾ ਤਾਂ ਮੇਰਾ ਸਰੀਰ ਹੋਰ ਠੰਡਾ ਪੈਣਾ ਸੀ। ਮੈਂ ਕਿਹਾ ਚੱਲ ਕੋਈ ਨਹੀਂ, ਤੁਰਦੇ ਜਾਂਦੇ ਹਾਂ। ਹੋਰ ਲੋਕ ਮਿਲਦੇ ਗਏ, ਉਹਨਾਂ ਨਾਲ ਗੱਲਾਂ ਮਾਰਦੇ ਗਏ। ਦੇਖੋ ਜੀ, ਰਸਤੇ ਬਹੁਤ ਜ਼ਿਆਦਾ ਵਧੀਆ, ਅੱਗੇ ਐਨ ਬੱਦਲ ਜਿਹੜੇ ਨੇ ਤੁਹਾਡੇ ਸਰੀਰ 'ਚ ਵੱਜਦੇ ਨੇ ਆ ਕੇ। ਅਲੱਗ ਅਲੱਗ ਤਰ੍ਹਾਂ ਦਾ ਮੌਸਮ ਹੁੰਦਾ ਜੀ, ਕਈ ਵਾਰ ਬਾਰਿਸ਼ ਹੁੰਦੀ ਹੈ ਜ਼ਿਆਦਾ, ਕਈ ਵਾਰ ਬਰਫ਼। ਤੁਹਾਨੂੰ ਮਤਲਬ ਕਿ ਵਿਊ ਇੱਦਾਂ ਦੇ ਦੇਖਣ ਨੂੰ ਮਿਲਣਗੇ। ਆਹ ਦੇਖੋ ਜੀ, ਕਿੰਨੇ ਸੋਹਣੇ ਝਰਨੇ। ਮਤਲਬ ਕੁਦਰਤ ਨੂੰ ਚੰਗੀ ਤਰ੍ਹਾਂ ਨੇੜਿਓਂ ਦੇਖ ਕੇ ਆਏ ਹਾਂ ਕਿ ਪਰਮਾਤਮਾ ਦੇ ਆਪਾਂ ਦਰਸ਼ਨ ਕਰਨ ਚੱਲੇ ਹਾਂ ਅਤੇ ਦਰਸ਼ਨ ਕਰਨ ਦੇ ਵੇਲੇ ਪਰਮਾਤਮਾ ਨੇ ਸਾਨੂੰ ਕਿਵੇਂ ਕਿੰਨੇ ਸੋਹਣੇ ਸੋਹਣੇ ਇੱਦਾਂ ਦੇ ਦ੍ਰਿਸ਼ ਜਿਹੜੇ ਸੀਗੇ ਉਹਨਾਂ ਦੇ ਵਿੱਚੋਂ ਸਾਨੂੰ ਲੰਘਾਇਆ ਕਿ ਜਿਹੜੇ ਆਪਾਂ ਸੁਪਨਿਆਂ 'ਚ ਦੇਖਦੇ ਹਾਂ ਜਾਂ ਫਿਲਮਾਂ 'ਚ ਦੇਖੇ ਹੋਏ ਨੇ ਚੀਜ਼ਾਂ, ਉਹ ਪਰਮਾਤਮਾ ਨੇ ਸਾਨੂੰ ਆਪਣੇ ਕੋਲ ਬੁਲਾਇਆ ਅਤੇ ਦਿਖਾਇਆ ਕਿ ਆਹ ਦੇਖੋ।
ਕਿ ਪਰਮਾਤਮਾ ਦਾ ਨਾਮ ਲਓਗੇ ਤਾਂ ਜੋ ਚੀਜ਼ਾਂ ਤੁਸੀਂ ਸੁਪਨੇ 'ਚ ਵੀ ਨਹੀਂ ਦੇਖੀਆਂ ਹੋਣੀਆਂ, ਤਾਂ ਉਹ ਵੀ ਤੁਹਾਨੂੰ ਹਕੀਕਤ 'ਚ ਦੇਖਣ ਨੂੰ ਮਿਲਣਗੀਆਂ। ਅਤੇ ਉਸ ਤੋਂ ਬਾਅਦ ਆਪਾਂ ਅੱਗੇ ਵਧਦੇ ਗਏ, ਖਾਂਦੇ ਪੀਂਦੇ ਰਹੇ। ਜਿੱਦਾਂ ਇੱਥੇ ਮੈਗੀ ਮਿਲ ਜਾਂਦੀ ਸੀ, ਪਰੌਂਠਾ ਖਾਣ ਨੂੰ, ਚਾਹ ਹੋ ਗਈ ਜਾਂ ਕੁਝ ਵੀ ਸੀ, ਪਰ ਡਬਲ ਰੇਟ 'ਤੇ ਸੀ। ਜਿੱਦਾਂ ਮੈਗੀ ਇੱਕ ਸੌ ਵੀਹ ਰੁਪਏ ਦੀ, ਪਰੌਂਠਾ ਸੌ ਰੁਪਏ ਦਾ, ਕੋਈ ਜਿੱਦਾਂ ਇੱਥੇ ਚਾਹ ਪੀਣੀ ਤੀਹ ਚਾਲੀ ਰੁਪਏ ਦੀ, ਪੰਜਾਹ ਰੁਪਏ ਅੱਧਾ ਕੱਪ ਦਿੰਦੇ ਸੀ ਚਾਹ ਦਾ, ਮਤਲਬ ਡਬਲ ਡਬਲ ਰੇਟ ਸੀ। ਬਸ ਇੱਥੋਂ ਅੱਧਾ ਕੁ ਕਿਲੋਮੀਟਰ ਕਿਲੋਮੀਟਰ ਮੇਰੇ ਖਿਆਲ ਨਾਲ ਰਹਿ ਗਿਆ। ਜਿਹੜੇ ਤੇ ਗਏ ਨੇ ਉਹਨਾਂ ਨੂੰ ਪਤਾ ਕਿ ਭਾਈ ਪੌੜੀਆਂ ਜਦੋਂ ਚੜ੍ਹਦੇ ਹਾਂ ਤਾਂ ਬੰਦੇ ਦਾ ਕੀ ਹਾਲ ਹੁੰਦਾ ਆ। ਓਏ ਹੋਏ ਹੋਏ, ਨਜ਼ਾਰਾ ਤਾਂ ਪੌੜੀਆਂ ਤੋਂ ਜਦੋਂ ਨੀਚੇ ਵੇਖਦੇ ਹਾਂ ਨਾ ਕਿ ਆਪਾਂ ਸੱਚੀ ਬਾਈ ਇੰਨੀਆਂ ਪੌੜੀਆਂ ਚੜ੍ਹ ਆਏ। ਅਤੇ ਇਹ ਪੌੜੀਆਂ ਦਾ ਜਿਹੜਾ ਨਜ਼ਾਰਾ ਸੀ ਨਾ, ਇਹ ਤਾਂ ਬਿਆਨ ਨਹੀਂ ਕਰ ਸਕਦਾ ਕਿ ਮੈਂ ਘੱਟੋ ਘੱਟ ਵੀ ਪੌੜੀਆਂ ਤੋਂ ਦਸ ਪੰਦਰਾਂ ਵਾਰ ਬਹਿ ਕੇ ਗਿਆ ਹੋਣਾ। ਫਿਰ ਫਾਈਨਲੀ ਆਪਾਂ ਪਹੁੰਚਦੇ ਹਾਂ ਸ਼੍ਰੀ Hemkund Sahib. ਉੱਥੇ ਜੀ ਆਪਾਂ ਖਿਚੜੀ ਅਤੇ ਚਾਹ ਦਾ ਲੰਗਰ ਛਕ ਕੇ ਫਿਰ ਉਸ ਤੋਂ ਬਾਅਦ ਆਪਾਂ ਜਿਹੜੇ ਫਾਈਨਲੀ ਅੰਦਰ ਦਰਸ਼ਨ ਕਰਨ ਜਾਂਦੇ ਹਾਂ। ਬਾਕੀ ਮੈਂ ਆਪਣੇ ਆਪ ਨੂੰ ਬਹੁਤ ਹੀ ਜ਼ਿਆਦਾ ਖੁਸ਼ਕਿਸਮਤ ਸਮਝਦਾ ਹਾਂ ਜੋ ਮੈਂ ਦਰਸ਼ਨ ਕੀਤੇ। ਖੁਸ਼ਕਿਸਮਤੀ ਨਾਲ ਸਾਨੂੰ ਦਰਸ਼ਨ ਹੋਏ ਅਤੇ ਬਹੁਤ ਜ਼ਿਆਦਾ ਚੰਗਾ ਲੱਗਿਆ। ਉੱਪਰ ਆ ਕੇ ਗੁਰਦੁਆਰਾ ਸਾਹਿਬ ਨੂੰ ਦੇਖਿਆ ਤਾਂ ਇੰਨੀ ਸੋਹਣੀ ਫੁੱਲਾਂ ਨਾਲ ਸਜਾਵਟ, ਇੰਨੇ ਸੋਹਣੇ ਸੋਹਣੇ ਲਾਈਟਿੰਗ। ਉੱਪਰ ਦੇਖੋ ਜੀ, ਆ ਕਿੰਨੇ ਸੋਹਣੇ ਉੱਪਰ ਝੂਮਰ ਲੱਗੇ ਹੋਏ ਆ ਜੀ, ਕਿੰਨੀ ਸੋਹਣੀ ਫੁੱਲਾਂ ਨਾਲ ਸਜਾਵਟ ਕੀਤੀ ਹੋਈ ਆ ਕਿ ਅੰਦਰ ਆ ਕੇ ਇੱਦਾਂ ਲੱਗਦਾ ਕਿ ਆਪਾਂ ਪਤਾ ਨਹੀਂ ਕਿਹੜੀ ਦੁਨੀਆ 'ਚ ਆ ਗਏ ਹਾਂ ਜੀ। ਇੰਨੇ ਸੋਹਣੇ ਦਰਸ਼ਨ ਹੋਏ ਉੱਥੇ। ਬਾਕੀ ਰੱਬ ਅੱਗੇ ਮੈਂ ਇਹੀ ਅਰਦਾਸ ਕਰਦਾ ਹਾਂ ਕਿ ਸਾਰਿਆਂ ਦਾ ਭਲਾ ਹੋਵੇ, ਜੋ ਜੋ ਕਿਸੇ ਨੂੰ ਚਾਹੀਦਾ ਆ, ਸਾਰਿਆਂ ਦੀ ਸਿਹਤ ਵਧੀਆ ਰਹੇ, ਮਾਂ ਪਿਓ ਬੱਚਿਆਂ ਦਾ ਸਾਰਿਆਂ ਦਾ ਪਿਆਰ ਆਪਸੀ ਬਣਿਆ ਰਹੇ। ਬਾਕੀ ਜੀ ਸਭ ਤੋਂ ਵੱਡੀ ਖੁਸ਼ੀ ਉਹੀ ਆ ਕਿ ਸਾਰਾ ਪਰਿਵਾਰ ਘਰ ਦੇ ਵਿੱਚ ਬਹਿ ਕੇ ਇਕੱਠੇ ਰੋਟੀ ਖਾਂਦੇ ਹੋ। ਅਤੇ ਭੁੱਲ ਚੁੱਕ ਮਾਫ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।